ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਆਪਣਾ ਖਾਸ ਜਿਹੜਾ ਟੌਪਿਕ ਆ ਉਹ ਹੈਗਾ silent heat. Silent heat ਦੀ ਜਿਹੜੀ ਸਮੱਸਿਆ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਵੀ ਕਰਦੀ ਆ। ਜਦੋਂ ਕਿਸਾਨ ਵੀਰੋ ਗਾਂ ਜਾਂ ਮੱਝ ਬੋਲ ਕੇ heat ਵਿੱਚ ਆਉਂਦੀ ਆ ਤੇ ਅਕਸਰ ਆਸਾਨੀ ਦੇ ਨਾਲ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ ਵੀ ਪਸ਼ੂ ਸਾਡਾ heat ਦੇ ਵਿੱਚ ਹੈਗਾ। ਪਰ ਜਦੋਂ ਦੋਸਤੋ silent heat ਵਿੱਚ ਆਉਂਦੀ ਹੈ ਤਾਂ ਕਈ ਵੀਰਾਂ ਨੂੰ ਤਜਰਬਾ ਜਾਂ ਪਤਾ ਨਾ ਹੋਣ ਕਰਕੇ ਉਹ heat ਜਿਹੜੀ ਆ ਮਿਸ ਵੀ ਹੋ ਜਾਂਦੀ ਆ, ਜਿਸ ਕਰਕੇ ਗਾਂ ਮੱਝ ਸਮੇਂ 'ਤੇ ਗੱਭਣ ਨਹੀਂ ਹੁੰਦੀ ਅਤੇ ਨੁਕਸਾਨ ਵੀ ਹੁੰਦਾ ਦੋਸਤੋ, ਅਤੇ ਸਮਾਂ ਵੀ ਜਿਹੜਾ ਖਰਾਬ ਹੋ ਜਾਂਦਾ। ਅੱਜ ਦੋਸਤੋ ਮੈਂ ਸਾਰੀਆਂ ਗੱਲਾਂ ਜਿਹੜੀਆਂ ਕਲੀਅਰ ਕਰਨ ਵਾਲਾ ਕਿ silent heat ਨੂੰ ਤੁਸੀਂ ਕਿਵੇਂ ਪਹਿਚਾਣ ਸਕਦੇ ਹੋ, ਕਿਵੇਂ ਪਤਾ ਕਰੋਗੇ ਵੀ ਸਾਡਾ ਜਿਹੜਾ ਪਸ਼ੂ ਆ silent heat ਦੇ ਵਿੱਚ ਹੈਗਾ ਤੇ ਸਾਨੂੰ ਕਦੋਂ ਕ੍ਰਾਸ ਕਰਾਉਣਾ ਚਾਹੀਦਾ ਹੈ। ਇਹ ਸਾਰੀਆਂ ਗੱਲਾਂ ਕਲੀਅਰ ਕਰਦੇ ਹਾਂ ਦੋਸਤੋ ਇਸ ਵੀਡੀਓ ਦੇ ਵਿੱਚ। ਸੋ ਸਭ ਤੋਂ ਪਹਿਲਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਦੋਸਤੋ, RajSandhu farming ਚੈਨਲ ਜਿਹੜੇ ਵੀਰ ਵੇਖਦੇ ਆ ਤੇ ਸਬਸਕ੍ਰਾਈਬ ਕਰਦੇ ਆ, ਲਾਈਕ ਤੇ ਸ਼ੇਅਰ ਵੀ ਕਰਦੇ ਆ ਦੋਸਤੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸੋ ਦੋਸਤੋ ਆਪਾਂ ਟੌਪਿਕ ਵੱਲ ਚੱਲਦੇ ਹਾਂ, silent heat. ਸੋ ਦੋਸਤੋ silent heat ਦਾ ਜੇਕਰ ਪਹਿਲਾ ਲੱਛਣ ਆਪਾਂ ਵੇਖੀਏ ਜੋ ਆਉਂਦਾ ਹੈ ਉਹ ਹੈ ਦੋਸਤੋ ਡੋਕੇ ਕਰਨਾ। ਕਈ ਵਾਰ ਕੀ ਹੁੰਦਾ, ਆਪਣੀ ਗਾਂ ਮੱਝ ਬਿਨਾਂ ਸਮੇਂ ਡੋਕੇ ਕਰ ਲੈਂਦੀ ਆ, ਮਤਲਬ ਥਣਾਂ ਦੇ ਵਿੱਚ ਦੁੱਧ ਭਰ ਜਾਂਦਾ। ਜਿਵੇਂ ਦੋਸਤੋ ਆਪਾਂ ਦੁੱਧ ਚੋਣ ਸਮੇਂ ਪਸਮਾ ਵੇਖਦੇ ਨਾ ਥਣਾਂ ਦੇ ਵਿੱਚ ਕਹਿ ਲਓ, ਜਾਂ ਬੱਚਾ ਛੱਡਣ ਸਮੇਂ ਜਦੋਂ ਗਾਂ ਜਾਂ ਮੱਝ ਥਣ ਪਸਮਾ ਆਉਂਦੀ ਆ, ਉੱਦਾਂ ਹੀ ਜੇਕਰ ਉਹ ਪਸਮਾ ਦਿਨ ਵਿੱਚ ਦੋਸਤੋ ਕਿਸੇ ਸਮੇਂ ਵੀ ਕਰ ਲਵੇ ਅਤੇ ਜਦੋਂ ਦੁੱਧ ਦੇਣ ਦਾ ਸਮਾਂ ਹੁੰਦਾ ਉਹ ਸਮੇਂ ਬਰਾਬਰ ਜਿਹੜਾ ਪਸਮਾ ਨਹੀਂ ਕਰਦੀ ਅਤੇ ਦੁੱਧ ਵੀ ਜਿਹੜਾ ਪੂਰਾ ਨਹੀਂ ਦਿੰਦੀ ਅਤੇ ਦੁੱਧੋਂ ਭੱਜਦੀ ਆ। ਇਸੇ ਤਰ੍ਹਾਂ ਦੋਸਤੋ ਇਸ ਤਰ੍ਹਾਂ ਦੇ ਜਿਹੜੇ ਲੱਛਣ ਤੁਸੀਂ ਵੇਖਦੇ ਹੋ ਨਾ, ਇਸ ਦਾ ਮਤਲਬ ਹੈਗਾ ਗਾਂ ਜਾਂ ਜਿਹੜੀ ਮੱਝ ਆ heat ਵਿੱਚ ਆਉਣ ਵਾਲੀ ਆ। ਮਤਲਬ heat ਵਿੱਚ ਆਉਣ ਤੋਂ 4-5 ਦਿਨ ਪਹਿਲਾਂ ਡੋਕੇ ਕਰਨ ਲੱਗ ਜਾਂਦੀ ਆ। ਇਹ ਪਹਿਲਾ ਲੱਛਣ ਦੋਸਤੋ ਤੁਸੀਂ ਨੋਟ ਕਰ ਸਕਦੇ ਹੋ। ਜੇ ਡੋਕੇ ਕਰਨੇ ਸ਼ੁਰੂ ਕਰੇ, ਧਿਆਨ ਰੱਖੋ ਦੋਸਤੋ ਡਿਸਚਾਰਜ ਕਰ ਰਹੀ ਹੈ। ਮਤਲਬ ਜੇ 3-4 ਦਿਨ ਪਹਿਲਾਂ ਡੋਕੇ ਕਰਨੇ ਸ਼ੁਰੂ ਕਰ ਦੇਵੇ ਤਾਂ ਡਿਸਚਾਰਜ ਦਾ ਮਤਲਬ ਇਹ ਹਲਕੀਆਂ ਤਾਰਾਂ ਵਜਾਇਨਾ ਵਿੱਚੋਂ ਜਿਹੜੀਆਂ ਨਿਕਲਣਗੀਆਂ। ਗੂੜ੍ਹੇ ਚਿੱਟੇ ਰੰਗ ਦੀਆਂ ਜੇ ਤਾਰਾਂ ਦੇ ਰਹੀ ਆ ਤਾਂ ਇਸ ਦਾ ਮਤਲਬ ਇਹ ਵੀ 1-2 ਦਿਨ ਬਾਅਦ heat ਵਿੱਚ ਆਉਣ ਵਾਲੀ ਆ। ਜਦੋਂ heat ਵਿੱਚ ਆਉਂਦੀ ਆ ਉਦੋਂ ਦੋਸਤੋ ਚਮਕੀਲੀਆਂ ਜਿਹੜੀਆਂ ਤਾਰਾਂ ਦਿੰਦੀ ਆ, ਚਮਕੀਲੇ ਟਾਈਪ ਦੀਆਂ ਜਿਹੜੀਆਂ ਤਾਰਾਂ ਹੋਣਗੀਆਂ, ਤੁਸੀਂ ਵੇਖੋਗੇ ਬਿਲਕੁਲ ਪਾਰਦਰਸ਼ੀ ਹੋਵੇਗਾ, ਟਰਾਂਸਪੇਰੈਂਟ ਜਿਹੀਆਂ ਤਾਰਾਂ ਹੋਣਗੀਆਂ। ਜੇ ਉਹ ਤਾਰਾਂ ਦੋਸਤੋ ਆਪਾਂ ਵੇਖੀਏ ਨਾ, ਜੇ ਜ਼ਮੀਨ 'ਤੇ ਡਿੱਗ ਪੈਣ ਤਾਂ ਜ਼ਮੀਨ 'ਚੋਂ ਤੁਸੀਂ ਆਰ ਪਾਰ ਵੇਖ ਸਕਦੇ ਹੋ, ਬਿਲਕੁਲ ਕਲੀਅਰ। ਇਸ ਦਾ ਮਤਲਬ ਹੋਵੇਗਾ ਵੀ ਗਾਂ ਜਾਂ ਮੱਝ ਸਾਡੀ heat ਦੇ ਵਿੱਚ ਆਈ ਆ।
ਕਈ ਵਾਰ ਦੋਸਤੋ ਇਹ ਤਾਰਾਂ ਜਿਹੜੀਆਂ ਬਾਹਰ ਨਹੀਂ ਦਿਸਦੀਆਂ ਜਾਂ ਜ਼ਮੀਨ 'ਤੇ ਨਹੀਂ ਡਿੱਗਦੀਆਂ, ਇਹਨੂੰ ਵੇਖਣ ਲਈ ਤਜਰਬਾ ਹੋਣਾ ਚਾਹੀਦਾ। ਤੁਸੀਂ ਕੀ ਕਰਨਾ, ਸਵੇਰ ਦੇ ਵੇਲੇ ਜੋ ਬਾਹਰੀ ਹਿੱਸਾ ਉਸ ਨੂੰ ਹੱਥ ਦੇ ਨਾਲ ਨਾ ਜਿਹੜਾ ਥੋੜ੍ਹਾ ਜਿਹਾ ਚੱਕ ਕੇ ਵੇਖੋਗੇ ਜਾਂ ਉਸ ਦੇ ਸਾਹਮਣੇ ਪੂਛ ਦੇ ਅੰਦਰਲੀ ਜਿਹੜੀ ਸਾਈਡ ਆ ਉਹਨੂੰ ਹੱਥ ਲਾਓਗੇ ਤਾਂ ਚਿਪ ਚਿਪਾ ਜਿਹਾ ਜਿਹੜਾ ਤੁਹਾਨੂੰ ਨਾ ਨਜ਼ਰ ਆਊਗਾ। ਤੁਹਾਨੂੰ ਪਤਾ ਲੱਗ ਜਾਊਗਾ ਵੀ ਸਾਡਾ 4-5 ਦਿਨ ਪਹਿਲਾਂ ਜਿਹੜਾ ਪਸ਼ੂ ਡੋਕੇ ਕਰਦਾ ਸੀ, ਫਿਰ ਹਲਕਾ ਗੂੜਾ ਡਿਸਚਾਰਜ ਹੀ ਕੀਤਾ। ਇਸੇ ਤਰ੍ਹਾਂ ਤੁਸੀਂ ਜਾਣ ਸਕਦੇ ਵੀ ਪਸ਼ੂ ਸਾਡਾ ਜਿਹੜਾ heat ਦੇ ਵਿੱਚ ਹੈਗਾ। ਇਸ ਤੋਂ ਇਲਾਵਾ ਜਿਹੜਾ ਦੋਸਤੋ ਵਾਰ-ਵਾਰ ਪਿਸ਼ਾਬ ਕਰਨਾ, ਨੱਕ ਨੂੰ ਉੱਪਰ ਥੱਲੇ ਕਰਕੇ ਸੁੰਘਦੇ ਰਹਿਣਾ ਜਾਂ ਦੂਜੇ ਪਸ਼ੂਆਂ ਦੇ ਪਿਛਲੇ ਪਾਰਟ ਨੂੰ ਸੁੰਘਦੇ ਰਹਿਣਾ, ਪਸ਼ੂਆਂ ਦਾ ਵਰਤਾਓ ਜਿਹੜਾ ਤੰਗ ਜਿਹਾ ਹੋ ਜਾਂਦਾ, ਖਾਣਾ ਪੀਣਾ ਘੱਟ ਜਾਂਦਾ। ਜੇ ਖਾਣਾ ਪੀਣਾ ਦੋਸਤੋ ਘੱਟ ਗਿਆ ਤਾਂ ਦੁੱਧ ਵੀ ਜਿਹੜਾ ਉਸ ਵਿੱਚ ਵੀ ਕਮੀ ਆ ਜਾਂਦੀ ਹੈ। ਤੁਸੀਂ ਵੇਖਿਆ ਹੋਵੇਗਾ ਵੀ ਦੂਜਿਆਂ ਪਸ਼ੂਆਂ ਉੱਪਰ ਵੀ ਪਸ਼ੂ ਚੜ੍ਹਦੇ ਹਨ। ਜੇ ਉਹ ਪਸ਼ੂ ਖੁੱਲ੍ਹੇ ਛੱਡਿਆ ਹੋਵੇ ਤਾਂ ਹੋਰਾਂ ਪਸ਼ੂਆਂ 'ਤੇ ਚੜ੍ਹਨ ਦੀ ਕੋਸ਼ਿਸ਼ ਕਰਦਾ, ਉੱਪਰ ਟੱਪਦਾ। ਇਸ ਤੋਂ ਇਲਾਵਾ ਦੋਸਤੋ ਜੇ ਸੂੰਹ ਦਾ ਬਾਹਰਲਾ ਹਿੱਸਾ ਉਸ 'ਤੇ ਸੋਜ ਵੀ ਵੇਖਣ ਨੂੰ ਜਿਹੜੀ ਮਿਲ ਸਕਦੀ ਹੈ, ਉਸ 'ਤੇ ਸੋਜ ਆ ਜਾਂਦੀ ਆ। ਸੋਜ ਤੋਂ ਇਲਾਵਾ ਦੋਸਤੋ ਉਸ 'ਤੇ ਹਲਕਾ ਜਿਹਾ ਜਿਹੜਾ ਲਾਲ ਜਿਹਾ ਰੰਗ ਹੋ ਜਾਵੇਗਾ। ਬਾਕੀ ਦੋਸਤੋ ਜ਼ਿਆਦਾ ਵੀਰ ਜਿਹੜੇ ਨੇ ਉਹ ਨਾ ਬੁੱਲ ਤੋਂ ਵਿਖਾ ਲੈਂਦੇ ਆ, ਮਾਲੀ ਤੋਂ, ਝੋਟੇ ਤੋਂ ਵਿਖਾ ਲੈਂਦੇ ਆ। ਉਹ ਜੋ ਸੂੰਹ ਦੇ ਅੰਦਰ ਡਿਸਚਾਰਜ ਹੁੰਦਾ ਉਸ ਵਿੱਚ ਇੱਕ ਖਾਸ ਤਰ੍ਹਾਂ ਦਾ ਜਿਹੜਾ ਦੋਸਤੋ ਫਿਰਾਮੋਨ ਹੁੰਦਾ। ਉਸ ਫਿਰਾਮੋਨ ਦੀ ਜਿਹੜੀ ਵਜ੍ਹਾ ਦੇ ਨਾਲ ਉਹ ਬੁੱਲ ਵੀ ਉਸ ਮੱਝ ਵੱਲ ਆਕਰਸ਼ਿਤ ਜਿਹੜਾ ਹੁੰਦਾ ਹੈਗਾ। ਇਹ ਫਿਰਾਮੋਨ ਜਿਹੜੇ ਦੋਸਤੋ ਉਸ heat ਵਾਲੇ ਪਸ਼ੂ ਵਿੱਚ ਹੀ ਹੁੰਦਾ ਹੈ, ਉਸ ਪਸ਼ੂ ਵਿੱਚ ਹੀ ਵੇਖਣ ਵਿੱਚ ਮਿਲੇਗਾ ਜਿਹੜਾ ਪਸ਼ੂ heat ਦੇ ਵਿੱਚ ਹੈਗਾ। ਇਸ ਕਰਕੇ ਜਿਹੜਾ ਉਹ ਸਾਹਣ ਆ ਜਾਂ ਬੁੱਲ ਆ ਉਸ ਮੱਝ ਜਾਂ ਕਾਓ 'ਤੇ ਜਿਹੜਾ ਕਲਾਈਂਬਿੰਗ ਕਰਦਾ, ਉੱਪਰ ਟੱਪਦਾ। ਇਹ ਦੋਸਤੋ ਸਾਰੀਆਂ ਗੱਲਾਂ ਸਾਨੂੰ ਜਿਹੜੀ silent heat ਵਿੱਚ ਧਿਆਨ ਰੱਖਣੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇਹ ਸੀ ਦੋਸਤੋ ਅੱਜ ਦਾ ਜਿਹੜਾ ਆਪਣਾ ਇੱਕ ਖਾਸ ਟੌਪਿਕ ਵੀ silent heat ਦੀ ਜਿਹੜੀ ਆਪਾਂ ਕਿਵੇਂ ਪਹਿਚਾਣ ਕਰ ਸਕਦੇ ਹਾਂ, ਪਸ਼ੂ ਨੂੰ ਆਪਾਂ ਕਿਵੇਂ ਸਮਝ ਸਕਦੇ ਹਾਂ ਵੀ ਜਿਹੜਾ ਸਾਡਾ ਪਸ਼ੂ ਆ ਉਹ silent heat ਦੇ ਵਿੱਚ ਹੈਗਾ। ਅਕਸਰ ਜਿਹੜਾ ਦੋਸਤੋ ਕਈ ਪਸ਼ੂ ਆ, ਉਹ ਪਸ਼ੂ ਜਿਹੜਾ ਡਿੰਗ ਕੇ ਬੋਲ ਕੇ ਜਿਹੜਾ ਅੱਗੇ ਲੱਗ ਜਾਂਦਾ, ਸੌਰ ਜਾਂਦਾ, ਜਿਹਦੇ ਵਿੱਚ ਵੀ ਹਰ ਇੱਕ ਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਸਾਡਾ ਪਸ਼ੂ heat 'ਤੇ ਆ। ਜਿਹੜਾ ਗੂੰਗਾ ਹੇਹਾ ਦੋਸਤੋ silent heat ਆ, ਇਹਦੇ ਵਿੱਚ ਕਈ ਵਾਰ ਜਿਹੜਾ ਨਹੀਂ ਪਤਾ ਲੱਗਦਾ ਅਤੇ ਅਸੀਂ ਇਹ ਚੀਜ਼ ਮਿਸ ਕਰ ਜਾਂਦੇ ਹਾਂ। ਸੋ ਵੀਡੀਓ ਚੰਗੀ ਲੱਗੀ ਤਾਂ ਸਾਰੇ ਵੀਰ ਜ਼ਰੂਰ ਸ਼ੇਅਰ ਕਰਿਓ। ਮਿਹਰਬਾਨੀ ਜੀ, ਧੰਨਵਾਦ।